ਮਲੂਕਾ।
ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਸੱਜਣੋ ਸਾਰੇ ਜਾਨਵਰ ਤੇ ਘਰ ਪਰਿਵਾਰ ਠੀਕ ਹੋਣਗੇ।
ਲੋ ਬਾਈ ਕਹਿੰਦਾ ਵੀ ਪਿੰਡ ਮਲੂਕਾ ਹੈਗਾ ਤੇ ਮਿੱਤਰੋ ਇਹ ਤੀਜਾ ਸੂਆ, ਤੀਜਾ ਸੂਆ ਪਹਿਲਾਂ ਦੂਜੇ ਸੂਏ ਕਿਵੇਂ?
ਅੱਜ ਪਹੁੰਚੇ ਆਪਾਂ ਡੱਬਵਾਲੀ ਮੰਡੀ, ਚਾਰ ਤਰੀਕ ਛੇ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਪੱਚੀ, ਦਿਨ ਐਤਵਾਰ।
ਅੱਛਾ, ਤੇ ਮੋਬਾਈਲ ਨੰਬਰ ਦੱਸਿਆ ਮਾੜਾ ਦੁਬਾਰੇ?
ਹਾੜੀ ਦਾ ਸੀਜ਼ਨ ਆ ਗਿਆ, ਇਧਰ ਖਾਲੀ ਪਈ ਆ ਮੰਡੀਆਂ ਸਾਰੀਆਂ, ਗਾਹਕ ਬਹੁਤ ਘਟ ਗਿਆ ਯਾਰ।
ਅਠਾਨਵੇਂ ਇੱਕ ਛਪੰਜਾ।
ਠੀਕ ਹੈ। ਤੇ ਲੋ ਬਾਈ ਕਹਿੰਦਾ ਵੀ ਮਲੂਕਾ ਪਿੰਡ ਹੈ ਮਿੱਤਰੋ, ਟੌਪ ਦੀ ਹੈਗਾ, ਸੋਹਣੀ ਹੈ।
ਬਾਈ ਦਾ ਆਹ ਗਾਂ ਆ ਗਈ,
ਸੰਪਰਕ ਬਾਈਆਂ ਨਾਲ ਕੁਆਲਿਟੀ
ਗੱਬਣਾ ਬਈ, ਗੱਬਣਾ ਗੱਬਣ ਗਾਂ ਬਈ। ਵਪਾਰ ਦਾ ਕੰਮ ਹੈ, ਕਰਦੀ ਆ ਯਾਰ?
ਨਹੀਂ, ਘਰ ਦੀ ਕਰੀ ਹੈ ਜੀ।
ਕਰਦੀ ਆ। ਕਿਹੜਾ ਪਿੰਡ ਦੱਸਿਆ?
ਮਲੂਕਾ ਜੀ, ਬਠਿੰਡਾ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਤੁਹਾਨੂੰ? ਬਠਿੰਡੇ ਪੈਂਦਾ ਕਿ?
ਹਾਂਜੀ।
ਕੀ ਰੇਟ ਆ ਬਾਈ ਇਹਦਾ?
ਇਹਦਾ ਡੇਢ ਲੱਖ ਜੀ।
ਮੋਬਾਈਲ ਨੰਬਰ ਬਾਈ?
ਅਠਾਨਵੇਂ ਇੱਕ ਛਪੰਜਾ ਇਕਾਹਠ ਛੇ ਬਿਆਸੀ।
ਕਾਹ ਦਿਨ ਕੱਢ ਜੂ ਬਾਈ ਅਜੇ?
ਅਜੇ ਹਫ਼ਤੇ ਦੀ ਕੱਚੀ ਹੈ ਜੀ।
ਇਹਦਾ ਲਿਓ ਬਣਾ ਕਰਮ ਵਾਲੀ ਹੈ ਨਾ।
ਹਾਂਜੀ।
ਕਿੰਨਾ ਦੁੱਧ ਆ ਪਿਛਲੇ ਸੂਏ ਦਾ ਬਾਈ?
ਇਹ ਪੈਂਤੀ ਪਲੱਸ ਜੀ।
ਅੱਛਾ, ਬਾਕੀ ਇਹਦਾ ਹੋਊ ਵੀ ਸੰਘਣਾ ਥੋੜੀ ਜੀ, ਉਹ ਚ ਆਉਂਦੀ ਹੈ ਨਾ, ਕ੍ਰੋਸ ਚ ਆਉਂਦੀ ਹੈ ਨਾ ਬਾਈ।
ਕ੍ਰੋਸਤਾਨ ਜੀ। ਹਾਂ, ਚੰਗੀ ਆ ਇਹ।
ਹਾਂ, ਤਾਂ ਪੁੱਠੀ ਵਾਲਾ ਗਾੜੀ ਬਹੁਤ ਹੋਊ ਗਾਂ ਦੀ। ਕਰ ਲਿਓ ਸੰਪਰਕ ਬਾਈ ਨਾਲ।
ਅਠਾਨਵੇਂ ਇੱਕ ਛਪੰਜਾ ਇਕਾਹਠ ਛੇ ਬਿਆਸੀ, ਜਸਵੀਰ ਸਿੰਘ।
ਹਾਂਜੀ ਬਾਈ, ਨਾਂ ਕੀ ਹੈ ਬਾਈ ਆਪਣਾ? ਜਸਵੀਰ ਸਿੰਘ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ। ਤੈਨੂੰ ਗਾਂ ਸੀਲ ਬਹੁਤ ਆ ਬਾਦੀ ਦੀ, ਦੁੱਧ ਦਾ ਭਲਾ ਕਿਲੋ ਘੱਟ ਦੇ ਦੇ, ਚਲੋ ਅਗਰ ਹੋਵੇ ਸੀਲ। ਸੱਜਣੋ ਬਾਈ ਦੀ ਮੱਝ
ਕੁਆਲਿਟੀ ਕਨੀ ਬਹੁਤ ਚੰਗੀ ਮੱਝ ਹੈ ਤੇ ਬਾਕੀ ਗੱਲਬਾਤ ਵੀ ਕਰਾਂਗੇ।
ਲੈ ਸੱਜਣਾ ਬੰਨਤੀ ਮੱਝ ਬਾਈ ਨੇ, ਦੂਜੀ ਦਿਖਾਉਣਾ ਤੋਰ ਕੇ।
ਚਲੋ
ਇੱਕ ਆ ਗਈ,
ਇਹਨਾਂ ਦੀ ਦਿਖਾਉਂਦੇ
ਤਿੰਨ ਚ ਚਾਰ ਮੱਝ, ਤਿੰਨ ਲੈ ਕੇ ਆਇਆ ਮੱਝਾਂ, ਪੰਜ ਲੈ ਕੇ ਆਇਆ ਬਾਈ, ਦੋ ਸੇਲ ਹੋ ਗਈਆਂ। ਚੰਗਾ ਕੰਮ ਆ ਬਾਈ ਦਾ ਵਪਾਰ ਦਾ।
ਆਰਡਰ ਕੁਆਲਿਟੀ ਦੇਖੋ ਮਿੱਤਰੋ, ਆਰਡਰ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣੀ ਥਣ ਲੇਵਾ ਲੱਗਿਆ,
ਇਹ ਵੀ ਚੰਗੀ ਹੈ ਭਰਾ ਬਾਰਡਰ ਦੀ, ਚੰਗੀ ਹੈ ਮੱਝ, ਪਲੀ ਹੋਈ ਵੀ ਚੰਗੀ ਹੈ।
ਪੂਰਾ ਗੈਪ ਹੈ ਥਣਾਂ ਦੇ ਵਿੱਚ।
ਸਿੰਗਾਂ ਸੁੰਗਾਂ ਦੀ ਕਰ ਲਓ ਚੈੱਕ।
ਤੇ ਫੰਡੋ ਬਹੁਤ ਵਧੀਆ ਬਣਦੀ ਹੈ ਟੌਪ। ਕਹਿੰਦੇ ਹੁੰਦੇ ਆ ਆਰਡਰ ਕੁਆਲਿਟੀ ਵਾਲੇ ਕੰਨਿਓ ਕਿਸੇ ਗੱਲ ਦੀ ਤਾਂ ਪੂਛ ਤਾਂ ਮਿੱਤਰੋ ਧਰਤੀ ਤੇ ਲੱਗਦੀ ਆ, ਧਰਤੀ ਤੇ ਹੈਂ। ਕਿਆ ਬਾਤ। ਤੇ ਇੱਕ ਮੱਝ ਆ ਗਈ ਬਾਈਆਂ ਕੋਲੇ, ਆ ਖੜੀ। ਤਿੰਨ ਮੱਝਾਂ ਲੈ ਕੇ ਆਏ ਭਰਾ ਤੇ ਤਿੰਨਾਂ ਦੀ ਡਿਟੇਲ ਲੈ ਲਾਂਗੇ। ਤੀਜੀ ਵੀ ਬਾਈ ਕਹਿੰਦਾ ਤੋਰ ਕੇ ਦਿਖਾ ਦਿੰਦੇ ਆ ਹਨਾ। ਤੇ ਬਾਕੀ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਂਗੇ। ਪਿੰਡ, ਰੇਟ, ਦੁੱਧ।
ਪਾਕਿਸਤਾਨ
ਲਓ ਜੀ, ਮੱਥੇ ਤੇ ਫੂਲ ਹੈ।
ਉਹ
ਆਰਡਰ ਕੁਆਲਿਟੀ ਇਹਦੀ ਵੀ ਟੌਪ ਦੀ ਹੈ ਮਿੱਤਰੋ। ਕੱਦ ਕੁੱਦ ਕਰਨੀ ਪੂਰੀ ਚੀਜ਼ ਨਰਮੀ ਹੈ ਝੋਟੀ ਹੈ।
ਪਿੱਛੇ ਰਹਿ ਕਰਨਾ ਮਾੜਾ ਜਿਹਾ, ਪਿੱਛੇ ਰਹਿ ਕਰ ਮਾੜਾ ਜਿਹਾ।
ਤੇ ਲਓ ਜੀ, ਮੋੜ ਲਾ ਬਾਈ, ਮੋੜ ਲਾ, ਬਹੁਤ ਚੰਗੀ ਆ।
ਜੱਤ ਵਾਲੀ ਝੋਟੀ ਹੈ ਬਾਈ ਦੀ।
ਲਓ ਜੀ, ਥਣ ਲੇਵਾ ਦੇਖੋ। ਡਿਟੇਲ ਆਪਾਂ ਕਰਾਂਗੇ ਬਾਈ ਨਾਲ ਸੰਪਰਕ ਦੇ ਵਿੱਚ ਲੈ ਲਾਂਗੇ
ਬਾਈ ਕਾਏ ਦਿਨ ਹੋ ਗਏ ਸੂਈ ਨੂੰ ਇਹਨੂੰ?
ਤੇ ਆ ਗੱਲਬਾਤ ਕਰਾਂਗੇ ਬਾਈ ਜੀ ਨਾਲ ਅੱਗੇ ਜਾ ਕੇ।
ਦੂਜ ਦੂਜਾ ਦਿਨ ਹੈ। ਮਗਰ ਬੱਚਾ ਕੀ ਇਹਦੇ?
ਬੱਚਾ ਮਰਿਆ ਹੋਇਆ ਬਾਈ।
ਠੰਡੀ ਮਿਲਦੀ ਹੈ ਬਈ?
ਬਾਈ ਜੀ ਕੀ ਹਾਲ ਚਾਲ ਜੀ?
ਠੰਡੀ।
ਹਾਂ, ਕਿਹੜਾ ਪਿੰਡ ਦੱਸਿਆ?
ਇੱਕ ਤਾਂ ਗੱਲ ਕਰ ਲੈਂਦਾ ਇਹਦੇ ਨਾਲ ਸਰਕਿਆ ਦੁੱਧ ਬਾਰਾਂ ਤੇਰਾਂ ਲੀਟਰ ਹੈ, ਬੱਚਾ ਹੈ ਨਹੀਂ, ਠੰਡੀ ਮਿਲਦੀ ਹੈ।
ਅੱਛਾ, ਆ ਕੱਟਾ ਕਿ ਕੱਟੀ? ਬੱਚਾ ਮਰ ਗਿਆ। ਅੱਛਾ, ਲਓ ਜੀ, ਬੱਚਾ ਮਰਿਆ ਗਿਆ ਇਹਦਾ। ਤੇ ਮੁੱਲ ਕੀ ਕਰਿਆ ਇਹਦਾ?
ਹਾਂ, ਥੋੜਾ ਜਿਹਾ ਨੇੜੇ ਆ।
ਡੂਢ ਲੱਖ ਮਾਨਤਾਨ ਹੋ ਜੂ ਇਹਦਾ।
ਡੂਢ ਲੱਖ ਰੁਪਏ ਰੇਟ ਦਾ, ਜੱਤ ਵਾਲੀ ਝੋਟੀ ਹੈ।
ਇਹਦੀ ਵੀ ਅੰਗਾਰੇ ਖੜੀ ਸੀ ਝੋਟੀ ਆਪਣੇ, ਸੋਲਾਂ ਕਿਲੋ ਦੁੱਧ ਹੈ। ਇਹਨੂੰ ਕਿਆ ਦਿਨ ਹੋ ਗਏ ਸੂਈ ਨੂੰ? ਅੱਛਾ, ਇਹਦਾ ਰੇਟ ਕਿੰਨਾ ਗਿਆ?
ਇਹਦੇ ਥੱਲੇ ਸੋਲਾਂ ਕਿਲੋ ਦੁੱਧ ਹੈ, ਅੱਠ ਦਿਨ ਹੋ ਗਏ ਸੂਈ ਨੂੰ।
ਤੇ ਅੱਗੇ ਇੱਕ ਆ ਗਈ, ਇਹਦਾ ਕੀ ਇਹਦਾ ਦੁੱਧ ਕਿੰਨਾ ਹੈਗਾ?
ਲੇਵਾ ਇਹਦਾ ਵੀ ਚੰਗਾ। ਇਹਦਾ ਆ ਗਿਆ ਇੱਕ ਲੱਖ ਤੇ ਚਾਲੀ ਹਜ਼ਾਰ, ਇਹਦਾ ਇੱਕ ਚਾਲੀ ਹੈ,
ਮੋਬਾਈਲ ਨੰਬਰ ਦੱਸੋ ਜੀ।
ਉਹਦਾ ਡੂਢ,
ਕਿੰਨਾ ਹੈਗਾ?
ਸਤਾਨਵੇਂ ਅੱਠ ਸੌ ਇਕਤਾਲੀ ਜ਼ੀਰੋ ਪਚਪਨ ਅਠੱਤੀ।
ਠੀਕ ਹੈ, ਸਤਾਨ, ਠੀਕ ਹੈ।
ਇੱਕ ਲੱਖ ਤੇ ਸੱਠ ਹਜ਼ਾਰ। ਲੇਵਾ ਲੂਆ ਬਹੁਤ ਚੰਗਾ ਮੱਝ ਦਾ ਯਾਰ, ਟੌਪ ਕਲਾਸ ਆ ਭਾਈ। ਮੋਬਾਈਲ ਨੰਬਰ ਬੋਲੀ ਭਰਾ ਹੁਣ ਕਿੰਨਾ ਗਿਆ?
ਸਤਾਨਵੇਂ ਅੱਠ ਇਕਤਾਲੀ ਜ਼ੀਰੋ ਪਚਵੰਜਾ ਅਠੱਤੀ, ਸੰਗਰੀਆ ਮੰਡੀ ਹਨੂੰਮਾਨਗੜ੍ਹ।
ਹਾਂਜੀ, ਸੰਗਰੀਆ ਮੰਡੀ ਹੈ ਨਾ। ਬਾਈਆਂ ਕੋਲ ਪੰਜ ਮੱਝਾਂ ਸੀ, ਤਿੰਨ ਰਹਿ ਗਈਆਂ। ਇਹ ਵੀ ਮੱਝ ਬਹੁਤ ਟੌਪ ਦੀ ਆ ਬਾਈਆਂ ਕੋਲ ਯਾਰ, ਕਰ ਲਿਓ ਸੰਪਰਕ ਬਾਈਆਂ ਨਾਲ। ਸੰਗਰੀਆ ਮੰਡੀ ਤੋਂ ਆਏ ਬਾਈ। ਆਹ ਦੇਖੋ ਸੱਜਣੋਂ, ਗਾਹਕ ਘਟ ਗਿਆ ਅੱਜ, ਮੱਝਾਂ ਤਾਂ ਖੜੀਆਂ ਤਾਂ ਬਹੁਤ, ਗੱਲ ਕਰ ਗਾਹਕ ਬਹੁਤ ਘੱਟ ਆ ਯਾਰ। ਇਹ ਖਾਲਸਾ ਬਹੁਤ ਸੋਹਣੀ ਝੋਟੀ ਲੈ ਗਿਆ, ਸੂਈ ਨਹੀਂ ਹਜੇ ਇੱਕ ਵਾਰਾਂ ਵੀ। ਗੱਲ ਕਰ ਗਾਹਕ ਤਾਂ ਜਮੇ ਨਾ ਬਾਈ ਦੇ, ਕੱਦ ਕੁੱਦ ਬਹੁਤ ਆ ਮੱਝ ਦਾ, ਗੱਭਣਾ ਹਜੇ। ਹਾਂ, ਖਾਲੀ ਹੋ ਰਿਹਾ ਕੰਮ ਯਾਰ ਜਮਾਂ, ਗਾਹਕ ਨਹੀਂ ਹੈਗਾ ਜਮੇ। ਇੱਥੇ ਆ ਕੇ ਸੂਈ ਆ ਮੱਝ ਤਾਂ। ਤੇ ਮਿਲਾਂਗੇ ਹੁਣ ਅਗਲੀ ਮੰਡੀ 'ਚ ਸੱਜਣੋ, ਜਾਂ ਕਿਸੇ ਵੀਰ ਭਰਾ ਦੇ ਘਰੋਂ। ਤੇ ਤਦ ਤੱਕ ਲਈ ਧੰਨਵਾਦ। ਇੱਧਰ ਗਾਈਆਂ ਬੜੇ ਤਗੜੇ ਨੇ, ਇੱਥੇ ਰੇਟ ਵਾਲੇ ਹੁੰਦੇ ਆ ਢਾਈ ਢਾਈ ਲੱਖ, ਫੇਰ ਵੀ ਔਖਾ ਹੋ ਜਾਂਦਾ। ਇੱਧਰ ਪੂਰੀਆਂ ਧੱਕੜ ਗਾਈਆਂ ਹੁੰਦੀਆਂ ਤਾਂ। ਇੱਧਰ ਨਿਗਾਹ ਮਾਰ ਲਓ ਸੱਜਣੋ, ਐਵੇਂ ਨਹੀਂ ਕਹਿੰਦੇ ਆਪਾਂ, ਗਾਹਕ ਦੇਖ ਲਓ ਇੱਧਰ ਕਿੰਨੇ ਕੁ ਫਿਰਦੇ ਆ, ਜਮੇ ਥੋੜੇ ਗਾਹਕ ਆ ਜਮੇ। ਆ ਦੇਖੋ ਨਗੀਨੇ ਹੀ ਆ ਸੱਜਣੋ। ਆਹ ਖੜੀ ਸੀਲ ਗਾਂ, ਐ ਵੀ ਮਿਲ ਜਾਂਦੀਆਂ ਤੇ ਘੱਟ ਰੇਟ ਘੱਟ ਰੇਟ ਦੇ ਆ। ਆ ਜਾਓ। ਆਹ ਦੇਖੋ ਜੀ, ਆਹ ਬਾਈਆਂ ਨੇ ਮਿੱਟੀ ਮੁੱਟੀ ਸਿੱਟ ਕੇ ਆਪਦਾ ਸਿਸਟਮ ਕਰ ਰੱਖਿਆ, ਐਤਕੀ ਠੀਕ ਮਿਲ ਜਾਣਗੀਆਂ। ਮੈਂ ਖੜੀ ਬਾਈ ਇਹ ਦਿਖਾਤੀ ਤੁਹਾਨੂੰ।
ਮੈਂ ਤਾਂ ਤੇਥੋਂ ਸੌ ਵੀ ਨਹੀਂ ਲੈਂਦਾ ਸੀ, ਤੂੰ ਗਾਂ ਦਿੰਦਾ।
ਮੈਂ ਆਹ ਦੇਖ, ਇੱਕ ਵੀ ਗਾਹਕ ਨਹੀਂ ਸੱਜਣੋ, ਇੱਕ ਵੀ। ਓਏ ਬਾਹਲਾ ਮੰਦਾ ਪੈ ਗਿਆ ਜਮੀ। ਹੁਣ ਆਪਦਾ ਜਾਨਵਰ ਦੇਖ ਕੇ ਲਿਆ ਕਰੋ ਭਰਾਵੋ, ਗਾਹਕ ਬਹੁਤ ਘੱਟ ਆਉਂਦਾ ਇੱਥੇ। ਗਾਹਕ ਹਰੇਕ ਮੰਡੀ 'ਚ ਘੱਟ ਆਉਂਦਾ, ਸੀਜ਼ਨ ਚੱਲ ਪਿਆ ਹੁਣ, ਅਗਲੀ ਮੰਡੀ ਤਾਂ ਕੱਚੇ 'ਚ ਵੜ ਜੂ ਪੂਰੀ, ਤਾੜ ਤਾੜ ਹੋਊ। ਵਿਸਾਖੀ ਵਾਲਾ ਦਿਨ ਹੈ, ਉਹਦੇ ਗਾਹਕ ਫਿਰ ਜਮੇ ਘੱਟ ਜੂਗਾ, ਫਿਰ ਵੀ ਔਖਾ ਹੋ ਜੂਗਾ। ਆਹ ਦੇਖੋ ਗਾਂ ਯਾਰ, ਤੋਹਫਾ ਹੀ ਖੜਾ ਬਾਈ ਦਾ ਯਾਰ।
ਬਹੁਤ ਸੋਹਣੀ ਗਾਂ ਯਾਰ। ਇਹ ਜੀ ਗਾਂ ਘਰੇ ਖੜੀ ਬਹੁਤ ਸੋਹਣੀ ਲੱਗਦੀ ਹੈ। ਚੰਗੀ ਹੈ ਗਾਂ ਬਾਈ ਦੀ ਜਿੰਨੀ ਹੈਗੀ ਹੈ। ਆਹ ਦੇਖਾ, ਇੱਥੋਂ ਉੱਚੇ ਥਾਂ ਤੇ ਖੜ ਕੇ ਇੱਧਰ ਵੀ ਗਾਹਕ ਹੈ ਨਹੀਂ, ਇੱਧਰ ਫਿਰਦੇ ਆ ਮਾੜੇ ਮੋਟੇ ਤੁਰੇ, ਬਾਕੀ ਦਲਾਲ ਵਾਲੇ ਆ। ਗਾਹਕ ਬਹੁਤ ਜ਼ਿਆਦਾ ਘੱਟ ਆ। ਜਾਓ, ਮਿਲਾਂਗੇ ਅਗਲੀ ਵੀਡੀਓ 'ਚ, ਤਦ ਤੱਕ ਲਈ ਧੰਨਵਾਦ, ਰੱਬ ਰਾਖਾ। ਤੇ ਤੁਹਾਨੂੰ ਦਿਖਾਵਾਂਗੇ ਅਗਲੀ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ। ਆਹ ਗਾਂ ਤਾਂ ਚੰਗੀ ਹੈ ਬਾਈ ਦੀ ਯਾਰ।
ਆਰਡਰ ਕੁਆਲਿਟੀ ਦੇਖੋ, ਬਹੁਤ ਸੋਹਣੀ ਆਰਡਰ ਕੁਆਲਿਟੀ।
ਇਹ ਜੀ ਗਾਂ ਘਰੇ ਖੜੀ, ਉਹ ਸੋਹਣੀ ਲੱਗਦੀ ਹੈ। ਅੱਛਾ ਜੀ, ਖੀਰੀ ਸੂਪੀ ਸੱਜਣਾ ਬਾਈ ਦੀ ਬੈੜ। ਮੈਂ ਕਿਹਾ ਰੰਗ ਰੁੰਗ ਬਹੁਤ ਸੋਹਣਾ ਯਾਰ। ਨਾੜਾ ਨੂੜਾ ਯਾਰ, ਫੁੱਟਬਾਲ ਵਰਗਾ ਲੇਵਾ ਵੱਛੀ ਦਾ।